ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਸਾਡੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੂੰ, ਬਹੁਤ ਹੀ ਸਤਿਕਾਰਯੋਗ ਵਿਧਾਇਕ ਸਾਡੇ ਖੰਨਾ ਸੋਹਨ ਸਾਹਿਬ, ਜਿਨ੍ਹਾਂ ਦੀ ਸਦਕਾ ਸਦਨ ਅੱਜ ਬਹੁਤ ਹੀ ਵੱਡੀ ਰੈਲੀ, ਇਤਿਹਾਸਕ ਰੈਲੀ ਹੋ ਰਹੀ ਆ। ਸੋ ਜਿੰਨੇ ਵੀ ਤੁਸੀਂ ਉਤਸ਼ਾਹ ਦੇਖ ਰਹੇ ਹੋ ਲੋਕਾਂ ਦੇ ਵਿੱਚ, ਤਾਂ ਸਾਨੂੰ ਵੀ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਸਾਨੂੰ ਵੀ ਪਾਰਟੀ ਨੇ ਮੌਕਾ ਦਿੱਤਾ ਕਿ ਅਸੀਂ ਵੀ ਇਹਦੇ 'ਚ ਯੋਗਦਾਨ ਪਾਈਏ। ਸੋ ਸਾਨੂੰ ਜੋ ਪਾਰਟੀ ਨੇ ਡਿਊਟੀ ਜਿੰਨੀ ਕੁ ਨਿਭਾਈ, ਉਸ ਹਿਸਾਬ ਨਾਲ ਅਸੀਂ ਆਪਣੀ ਤਿਆਰੀ ਪੂਰੀ ਕਰ ਲਈ ਹੈ ਜੀ।
ਕਿੰਨੀਆਂ ਬੱਸਾਂ ਲੈ ਕੇ ਜਾ ਰਹੇ ਹੋ?
ਸਾਡੀਆਂ 10 ਬੱਸਾਂ ਜੀ ਪੂਰੀਆਂ।
ਕਿੰਨਾ ਇਕੱਠ ਆਪਣਾ?
ਇਕੱਠ ਜੀ 7 6 700 ਬੰਦੇ ਦਾ ਇਕੱਠ ਹੈ ਜੀ।
ਤੇ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਸਰਕਾਰ ਤੁਹਾਡੇ ਦੁਆਰ ਚਲਾਇਆ ਗਿਆ ਸਕੀਮ ਲੈ ਕੇ ਕੀ ਕਹਿਣਾ ਚਾਹੁੰਦੇ?
ਜੀ। ਉਹਨੂੰ ਇਹ ਕਹਿ ਰਹੇ ਜੀ, ਲੋਕਾਂ 'ਚ ਬਹੁਤ ਉਤਸ਼ਾਹ ਵਾ। ਦੇਖੋ, ਇਹਦਾ ਹਜੇ ਜਿਵੇਂ ਜਿਵੇਂ ਲੋਕਾਂ ਨੂੰ ਨਹੀਂ ਪਤਾ ਲੱਗ ਰਿਹਾ, ਕੁਝ ਲੋਕਾਂ ਨੂੰ, ਤਾਂ ਸਰਕਾਰ ਨੇ ਪੈਂਪਲੇਟ ਛਪਾਏ ਨੇ, ਘਰ ਘਰ ਦੇ ਵਿੱਚ ਨੁਮਾਇੰਦੇ ਭੇਜ ਰਹੀ ਆ ਤੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਐਕਚੁਅਲੀ ਪ੍ਰੋਗਰਾਮ ਕੀ ਆ। ਤਾਂ ਜਿਵੇਂ ਲੋਕ ਖੱਜਲ ਖਵਾਰ ਹੁੰਦੇ ਸੀ ਸਰਟੀਫਿਕੇਟਾਂ ਲਈ, ਕਿਸੇ ਨੂੰ ਪੈਨਸ਼ਨ ਨਹੀਂ ਲੱਗਦੀ ਸੀ, ਤਾਂ ਇਹ ਬਹੁਤ ਹੀ ਬੜਾ ਉਪਰਾਲਾ ਵਾ ਵੀ ਘਰ ਘਰ ਜਾ ਕੇ ਲੋਕਾਂ ਨੂੰ ਪਤਾ ਲੱਗ ਜੂਗਾ ਕਿ ਸਾਡੀਆਂ ਕੀ ਸੁਵਿਧਾਵਾਂ ਜੋ ਸਾਨੂੰ ਚਾਹੀਦੀਆਂ ਨੇ।
ਪਾਰਟੀ ਸੁਪਰੀਮੋ ਵੀ ਪਹੁੰਚ ਰਹੇ ਕੇਜਰੀਵਾਲ ਜੀ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਲੈ ਕੇ?
ਬਹੁਤ ਬਹੁਤ ਉਹਨਾਂ ਨੂੰ ਪਹਿਲਾਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਫੇਰੀ ਪਾਈ ਆ, ਤੇ ਅਸੀਂ ਉਹਨਾਂ ਨੂੰ ਇਹੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਪਾਰਟੀ ਵਰਕਰਾਂ ਨੂੰ ਸੇਵਾ ਲਾਈ ਆ, ਜੋ ਪਾਰਟੀ ਨੇ ਵਾਅਦੇ ਕੀਤੇ ਆ, ਪਾਰਟੀ ਪੂਰੀ ਕਰ ਰਹੀ ਹੈ ਤੇ ਵਰਕਰ ਉਹਨਾਂ ਨਾਲ ਚਟਾਨ ਵਾਂਗ ਖੜੇ ਨੇ।
ਕੀ ਲੱਗਦਾ ਅੱਜ ਕੋਈ ਬੜਾ ਤੋਹਫਾ ਦੇ ਕੇ ਜਾਣਗੇ?
ਦੇਖੋ ਜੀ, ਅੱਜ ਉਹਨਾਂ ਨੇ ਜੋ ਕਿਹਾ ਉਹ ਕਰਕੇ ਦਿਖਾਉਣਗੇ। ਸੋ ਸਾਰਿਆਂ ਨੂੰ ਇਹੀ ਉਤਸ਼ਾਹ ਵਾ ਵੀ ਦੇਖੋ ਅੱਜ ਕੀ ਅਨਾਉਂਸਮੈਂਟ ਹੁੰਦੀ ਹੈ।
ਮੇਰਾ ਪ੍ਰਿੰਸ ਮਿੱਠੇਵਾਲ ਜੀ।
ਮਿੱਠਵਾਲ ਜੀ, ਨੌਜਵਾਨ ਨੂੰ ਤੇ ਅੱਜ ਜਿਹੜੀ ਸਰਕਾਰ ਆ ਪੰਜਾਬ ਦੀ, ਇਹ ਵੀ ਤਕਰੀਬਨ ਜ਼ਿਆਦਾਤਰ ਨੌਜਵਾਨਾਂ ਦੀ ਹੈ। ਅੱਜ ਰੈਲੀ ਹੋ ਰਹੀ ਹੈ ਖੰਨਾ ਵਿਖੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਅੱਜ ਲੋਕਾਂ 'ਚ ਬਹੁਤ ਉਤਸ਼ਾਹ ਵਾ। ਐਮਐਲਏ ਖੰਨਾ ਸੋਹਨ ਸਾਹਿਬ ਜੀ, ਐਮਐਲਏ ਜਗਤਾਰ ਸਿੰਘ ਦਿਆਲਪੁਰਾ ਜੀ, ਉਹਨਾਂ ਦੀ ਰਹਿਨਮਾਈ ਹੇਠ ਅੱਜ ਇਹ ਰੈਲੀ 'ਚ ਜਾ ਰਹੇ ਹਾਂ। ਅਸੀਂ ਬੜਾ ਹੁੰਮ ਹੁਮਾ ਕੇ ਉੱਥੇ ਪਹੁੰਚ ਰਹੇ ਹਾਂ। ਬਹੁਤ ਜ਼ਿਆਦਾ ਵੱਡਾ ਗਿਣਤੀ 'ਚ ਉਤਸ਼ਾਹ ਲੋਕਾਂ 'ਚ। ਸਾਡੇ ਵੱਡੇ ਭਰਾ ਮੋਹਿਤ ਕੁੰਦਰਾ ਜੀ, ਰਜੀਵ ਕੌਸ਼ਲ ਜੀ, ਸਾਰੇ ਅਸੀਂ ਯੂਥ ਆਗੂ ਉੱਥੇ ਪਹੁੰਚ ਰਹੇ ਹਾਂ ਵੱਡਾ ਇਕੱਠ ਲੈ ਕੇ ਅੱਜ।
ਸੀਐਮ ਮਾਨ ਵੱਲੋਂ ਜੋ ਕੰਮ ਕੀਤੇ ਜਾ ਰਹੇ ਆਮ ਲੋਕਾਂ ਲਈ, ਜਿਹੜੀ ਆਮ ਲੋਕਾਂ ਦੀ ਸਰਕਾਰ ਕਿਹਾ ਜਾਂਦਾ ਇਹਨੂੰ, ਕਿਸ ਤਰ੍ਹਾਂ ਦੇ ਕੰਮ ਨੇ ਤੁਹਾਨੂੰ ਵਧੀਆ ਲੱਗੇ ਨੇ?
ਬਹੁਤ ਵਧੀਆ। ਪਿੰਡਾਂ ਵਿੱਚ ਜਿਹੜੀਆਂ ਸਕੀਮਾਂ ਚਲਾਈਆਂ ਹਨ, ਇਹਦੇ ਵਿੱਚ ਬਹੁਤ ਲੋਕਾਂ ਨੂੰ ਫਾਇਦਾ ਮਿਲ ਰਿਹਾ ਹੈ, ਬਹੁਤ ਲੋਕ ਉਤਸ਼ਾਹਤ ਹਨ। ਜਿਵੇਂ ਮੈਰਿਜ ਸਰਟੀਫਿਕੇਟ ਲੋਕਾਂ ਨੂੰ ਧੱਕੇ ਖਾਣੇ ਪੈਂਦੇ ਸੀ, ਉਹ ਹੁਣ ਪਿੰਡ-ਪਿੰਡ ਜਾ ਕੇ, ਕਿਸੇ ਦੇ ਕੋਈ ਇੰਤਕਾਲ ਸੀ, ਉਹ ਘਰ-ਘਰ ਜਾ ਕੇ ਸਰਕਾਰ ਕਰ ਰਹੀ ਹੈ। ਲੋਕ ਬਹੁਤ ਖੁਸ਼ ਨੇ ਇਸ ਸਰਕਾਰ ਤੋਂ।
ਫੋਟੋ ਲੈ ਲਈ।
ਓਏ ਗਰਿਆਲ।